ਜਦੋਂ ਮੈਂ ਕਿਤੇ ਵੀ ਮੈਂ ਫਾਈਟ ਕਰਨ ਜਾਂਦਾ, ਪਹਿਲਾਂ ਮੈਂ ਆਪਣੇ ਸ਼ਹੀਦਾਂ ਦਾ ਨਾਂ ਤੇ ਆਪਣੇ ਗੁਰੂਆਂ ਦਾ ਨਾਂ ਲੈ ਕੇ ਆਪਾਂ ਰਿੰਗ 'ਚ ਜਾਈਦਾ ਹੈ।
ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਏਸ਼ੀਆ ਦੇ ਚੈਂਪੀਅਨ ਹਰਪ੍ਰੀਤ ਨਾਲ।
ਇਹ ਚਾਈਨਾ ਦਾ ਬਾਕਸਰ ਸੀ, ਟਾਈਸਨ ਉਹਦਾ ਨਾਂ ਸੀ।
ਮਤਲਬ ਕਹਿੰਦੇ ਨੱਕ ਦੀ ਹੱਡੀ ਜਿਹੜੀ ਉਹ ਟੁੱਟ ਜਾਂਦੀ ਆ ਪਲੇਅਰ ਦੀ ਮਾਰ ਮਾਰ ਕੇ ਮੁੱਕੇ, ਗੱਲ ਹੈਗੀ ਹੈ?
ਨਹੀਂ ਵੀਰੇ, ਇਦਾਂ ਦਾ ਕੋਈ ਸੀਨ ਨਹੀਂ ਆ। ਨੱਕ ਦੀ ਹੱਡੀ ਵੇਖੋ ਮੇਰੀ ਵੀ ਬਿਲਕੁਲ ਉਸ ਤਰ੍ਹਾਂ ਹੀ ਹੋਈ ਪਈ ਆ ਇਹ। ਹਾਂ, ਕਿਤੇ ਜ਼ਿਆਦਾ ਆਪਣੇ ਪੁਸ਼ ਹੋ ਜੇ ਤਾਂ ਫੇਰ ਟੁੱਟ ਜਾਂਦੀ ਆ, ਨਹੀਂ ਤਾਂ ਇਹ ਆਟੋਮੈਟਿਕ ਆਪਣੇ ਆਪ ਜਗ੍ਹਾ ਤੇ ਸੈੱਟ ਹੋ ਜਾਂਦੀ ਆ।
ਮਤਲਬ ਕਿ ਜਿਹੜੀ ਤੁਸੀਂ ਇੰਨਾ ਫਲੈਕਸੀਬਲ ਨੱਕ ਕਰਤਾ, ਮੇਰਾ ਤਾਂ ਹੁੰਦਾ ਨਹੀਂਗਾ। ਮਤਲਬ ਤੁਸੀਂ ਤਾਂ ਨੇਚਰਲੀ ਇਹ ਟੁੱਟਿਆ ਨਹੀਂ ਕਦੇ ਵੀ।
ਹਾਂ, ਨਹੀਂ ਨਹੀਂ, ਨੈਚੁਰਲ ਨਹੀਂ ਕਹਿ ਸਕਦੇ, ਪੰਚ ਲੱਗ ਲੱਗ ਕੇ ਆਟੋਮੈਟਿਕ ਇਹ ਆਪਣੀ ਜਗ੍ਹਾ ਤੇ ਸੈੱਟ ਹੋ ਜਾਂਦੀ।
ਮਤਲਬ ਤੁਸੀਂ ਟਾਈਸਨ ਨੂੰ ਹਰਾਇਆ ਹੈ ਨਾ, ਤੇ ਹੁਣ ਫਿਊਚਰ ਦੇ ਵਿੱਚ ਅੱਗੇ ਕਿੱਥੇ ਮੁਕਾਬਲੇ ਹੋਣੇ?
ਫਿਊਚਰ ਵੇਖੋ ਹੁਣ ਅੱਗੇ, ਜਿਵੇਂ ਮੈਂ ਏਸ਼ੀਆ ਟਾਈਟਲ ਜਿੱਤਿਆ, ਇਹ ਤੋਂ ਬਾਅਦ ਮੇਰਾ ਹੁਣ ਵਰਲਡ ਚੈਂਪੀਅਨਸ਼ਿਪ ਲਈ ਮੈਂ ਕੁਆਲੀਫਾਈ ਕਰ ਗਿਆ। ਉਹਦੇ ਲਈ ਮੇਰੇ ਹੁਣ ਨੈਕਸਟ ਬਾਈ ਫਾਈਟ ਹੋਊਗੀ, ਵਰਲਡ ਚੈਂਪੀਅਨਸ਼ਿਪ ਲਈ ਮੈਂ ਬੈਲਟ ਲਈ ਲੜੂੰਗਾ ਹੁਣ।
ਤੇ ਇੱਕ ਮੈਨੂੰ ਇਹ ਦੱਸੋ ਯਾਰ ਵੀ ਆਪਣੇ ਪੰਜਾਬ ਦੇ ਵਿੱਚ ਬਾਕਸਿੰਗ ਦੇ ਕਿੰਨੀ ਕੁ ਫੈਸਿਲਿਟੀ ਆਪਣੇ ਕੋਲ ਮੌਜੂਦ ਹੈ?
ਵੇਖੋ, ਮੈਂ ਹੁਣ ਇੱਕ ਵੇਖੋ ਪੱਟੀ ਸ਼ਹਿਰ ਦਾ ਰਹਿਣ ਵਾਲਾ, ਜਿਹਨੂੰ ਆਪਾਂ ਕਹਿੰਦੇ ਮਾਝਾ।
ਜੀ
ਮਾਝਾ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਪੰਜਾਬ ਦੀ ਇੱਕ ਰੀੜ੍ਹ ਦੀ ਹੱਡੀ ਕਹਿ ਸਕਦੇ ਆਪਾਂ। ਜੇ ਮਾਝਾ ਹੈ ਤਾਂ ਸਾਰਾ ਪੰਜਾਬ ਆ।
ਬਿਲਕੁਲ।
ਠੀਕ ਹੈ ਜੀ। ਉੱਥੋਂ ਦੇ ਬੜੇ ਜ਼ਿਆਦਾ ਤਗੜੇ ਤਗੜੇ ਯੋਧੇ ਰਹੇ ਆ, ਬਹੁਤ ਤਗੜੇ ਤਗੜੇ, ਪਰ ਸਾਡੇ ਉੱਧਰ ਜੇ ਸਪੋਰਟਸ ਨੂੰ ਵੇਖਿਆ ਜਾਵੇ ਜ਼ੀਰੋ ਆ ਕਿ ਕੋਈ ਉੱਥੇ ਕੋਈ ਸਾਡੇ ਉੱਧਰ ਕੋਈ ਸਟੇਡੀਅਮ ਨਹੀਂ, ਕੋਈ ਕੋਚ ਨਹੀਂ, ਕੋਈ ਸਿਸਟਮ ਨਹੀਂ ਆ।
ਅੱਛਾ, ਫਿਰ ਤੁਸੀਂ
ਔਰ ਇਹ ਨਹੀਂ ਹੈ ਇਕੱਲਾ ਕਿ ਹਾਂ ਵੀ ਬਸ ਗਏ, ਖੇਡੇ, ਆ ਗਏ। ਉਸ ਦੇ ਨਾਲ ਸਾਡਾ ਪਹਿਲਾ ਮੈਚ ਫਿਕਸ ਹੋ ਜਾਂਦਾ।
ਜੀ।
ਉਸ ਦੇ ਅਕੋਰਡਿੰਗ ਉਹਦੀ ਕਿੱਡੀ ਹਾਈਟ ਆ, ਕੀ ਡੀਨ ਡੋਲ ਆ ਉਹਦਾ, ਕੀ ਟ੍ਰੇਨਿੰਗ ਆ, ਕੀ ਸ਼ਡਿਊਲ ਬਣਾਉਣਾ, ਉਸ ਦੇ ਨਾਲ ਦੇ ਬੰਦੇ ਲੱਭਣੇ, ਉਹਨਾਂ ਨਾਲ ਖੇਡਣਾ, ਉਹਨਾਂ ਨਾਲ ਤਿਆਰੀ ਕਰਨੀ, ਫਿਰ ਕਿਤੇ ਜਾ ਕੇ ਉਹ ਬੰਦਾ ਹਰਾਇਆ ਜਾਂਦਾ। Diet, training, rest. Diet proper ਚਾਹੀਦੀ ਆ, ਟ੍ਰੇਨਿੰਗ ਪ੍ਰੋਪਰ ਚਾਹੀਦੀ ਆ, ਪ੍ਰੋਪਰ ਰੈਸਟ ਚਾਹੀਦੀ ਆ। ਬੰਦਾ ਜਿੱਥੇ ਹੋਗੇ ਉਹੀ ਪਹਾੜ ਨੂੰ ਢਾਲੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਵਰਲਡ ਬਾਕਸਿੰਗ ਚੈਂਪੀਅਨਸ਼ਿਪ ਏਸ਼ੀਆ ਦੇ ਚੈਂਪੀਅਨ ਹਰਪ੍ਰੀਤ ਨਾਲ। ਹਰਪ੍ਰੀਤ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਬਾਈ ਜਿਹੜੀ ਆਪਾਂ ਕੀ ਚੈਂਪੀਅਨਸ਼ਿਪ ਜਿੱਤਣ ਦੇ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ, ਧੰਨਵਾਦ, Thank you ਭਾਈ, ਧੰਨਵਾਦ।
ਹਰਪ੍ਰੀਤ, ਕਦੋਂ ਜਿਹੜੇ ਹੈਗਾ ਤੁਸੀਂ ਥੋੜਾ ਜਿਹਾ ਦਰਸ਼ਕਾਂ ਨੂੰ ਦੱਸੋ ਵੀ ਕਦੋਂ ਤੁਸੀਂ ਆਪਦੀ ਜਿਹੜੇ ਹੈਗਾ ਸ਼ੁਰੂਆਤ ਕੀਤੀ ਜ਼ਿੰਦਗੀ ਦੇ ਵਿੱਚ ਬਾਕਸਿੰਗ ਦੀ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਵੀਰੇ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਬਾਕਸਿੰਗ ਦੀ ਸਟਾਰਟ ਕੀਤੀ। ਬਾਕਸਿੰਗ ਮੈਂ ਆਪਣੇ ਜਿਵੇਂ ਮੇਰੇ ਫਾਦਰ ਸਾਹਿਬ ਪਹਿਲੋਂ ਆਰਮੀ ਦੇ ਵਿੱਚ ਹੀ ਤੇ ਆਰਮੀ ਦੇ ਵਿੱਚ ਉਹ ਬਾਕਸਿੰਗ ਕਰਦੇ ਰਹੇ, ਉਹਨਾਂ ਨੇ ਉਸ ਤੋਂ ਬਾਅਦ ਸਾਨੂੰ ਬਾਕਸਿੰਗ ਸਟਾਰਟ ਕਰਾਈ।
ਦੋ ਹਜ਼ਾਰ ਅੱਠ ਦੇ ਵਿੱਚ ਉਮਰ ਕਿੰਨੀ ਸੀ ਉਦੋਂ?
ਉਮਰ ਮੇਰੀ ਲਗਭਗ ਕੋਈ ਪੰਦਰਾਂ ਸੋਲਾਂ ਸਾਲ ਉਮਰ ਸੀ ਮੇਰੀ।
ਪੰਦਰਾਂ ਸੋਲਾਂ ਸਾਲ, ਮਤਲਬ ਕਿ ਪਲੱਸ ਟੂ ਜਾਂ ਕਰ ਗਏ ਸੀ ਜਾਂ ਪਲੱਸ ਟੂ?
ਹਾਂਜੀ ਪਲੱਸ ਵਨ ਦਸਵੀਂ ਸੀ ਮੈਂ ਉਦੋਂ।
ਤੇ ਮੰਨ ਲਓ ਜਦੋਂ ਬਾਕਸਿੰਗ ਸ਼ੁਰੂ ਕੀਤੀ ਆ ਹਨਾ, ਮੰਨ ਲਓ ਬਾਕਸਰ ਵਾਸਤੇ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਡੇਲੀ ਰੂਟੀਨ ਰਹਿੰਦਾ ਤੇ ਕਿੱਦਾਂ ਦੀ ਪ੍ਰੈਕਟਿਸ ਹੁੰਦੀ ਹੈ?
ਪ੍ਰੈਕਟਿਸ ਆਪਾਂ ਕਹਿ ਸਕਦੇ ਹਾਂ ਰੂਟੀਨ, ਜਿਹੜਾ ਪਲੇਅਰ ਆ ਭਾਜੀ ਇੱਕ ਸਾਰੀ ਦੁਨੀਆ ਤੋਂ ਅਲੱਗ ਪਲੇਅਰ ਆ। ਇਹਦੇ ਲਈ ਆਪਾਂ ਨੂੰ ਪੂਰਾ ਰੂਟੀਨ ਦੇ ਵਿੱਚ ਰਹਿਣਾ ਪੈਂਦਾ। ਸਵੇਰੇ ਮਾਰਨਿੰਗ ਉੱਠ ਕੇ ਟ੍ਰੇਨਿੰਗ ਕਰਨੀ, ਈਵਨਿੰਗ ਟ੍ਰੇਨਿੰਗ ਕਰਨੀ, ਤੇ ਬਹੁਤ ਟਫ ਹੀ ਟ੍ਰੇਨਿੰਗ ਕਰਨੀ ਪੈਂਦੀ ਆ।
ਜੀ ਜੀ ਮੰਨ ਲਓ ਫਾਰ ਐਗਜ਼ਾਮਪਲ, ਕਿਉਂਕਿ ਬਹੁਤ ਬੰਦੇ ਇੱਕ ਸੋਚਦੇ ਆ ਤੇ ਕਈ ਵੀ ਚੀਜ਼ਾਂ ਦਾ ਜਦੋਂ ਬਾਕਸਿੰਗ ਆ, ਕਿਉਂਕਿ ਤੁਹਾਡੇ ਟਾਈਟਲ ਤੇ ਬਾਅਦ ਚ ਆਉਂਗੇ, ਪਹਿਲਾਂ ਥੋੜ੍ਹੀ ਜਿਹੀ ਨਾ ਬੈਕ ਤੋਂ ਸ਼ੁਰੂ ਕरें।
ਹੂੰ ਹੂੰ
ਮਤਲਬ ਕਹਿੰਦੇ ਨੱਕ ਦੀ ਹੱਡੀ ਜਿਹੜੀ ਉਹ ਟੁੱਟ ਜਾਂਦੀ ਆ ਪਲੇਅਰ ਦੀ ਮਾਰ ਮਾਰ ਕੇ ਮੁੱਕੇ, ਗੱਲ ਹੈਗੀ ਹੈ?
ਨਹੀਂ ਵੀਰੇ, ਇਦਾਂ ਦਾ ਕੋਈ ਸੀਨ ਨਹੀਂ ਆ। ਨੱਕ ਦੀ ਵੇਖੋ ਮੇਰੀ ਵੀ ਬਿਲਕੁਲ ਉਸ ਤਰ੍ਹਾਂ ਹੀ ਹੋਈ ਪਈ ਆ ਇਹ। ਹਾਂ, ਕਿਤੇ ਜ਼ਿਆਦਾ ਆਪਣੇ ਪੁਸ਼ ਹੋ ਜੇ ਤਾਂ ਫਿਰ ਟੁੱਟ ਜਾਂਦੀ ਆ, ਨਹੀਂ ਤਾਂ ਇਹ ਆਟੋਮੈਟਿਕ ਆਪਣੇ ਆਪ ਜਗ੍ਹਾ ਤੇ ਸੈੱਟ ਹੋ ਜਾਂਦੀ ਆ।
ਮਤਲਬ ਕਿ ਜਿਹੜੀ ਤੁਸੀਂ ਇੰਨਾ ਫਲੈਕਸੀਬਲ ਨੱਕ ਕਰਤਾ, ਮੇਰਾ ਤਾਂ ਹੁੰਦਾ ਨਹੀਂਗਾ, ਮਤਲਬ ਤੁਸੀਂ ਤਾਂ ਨੇਚਰਲੀ ਇਹ ਟੁੱਟਿਆ ਨਹੀਂ ਕਦੇ ਵੀ,
ਹਾਂ, ਨਹੀਂ ਨਹੀਂ, ਨੈਚੁਰਲ ਨਹੀਂ ਕਹਿ ਸਕਦੇ, ਪੰਚ ਲੱਗ ਲੱਗ ਕੇ ਆਟੋਮੈਟਿਕ ਇਹ ਆਪਣੀ ਜਗ੍ਹਾ ਤੇ ਸੈੱਟ ਹੋ ਜਾਂਦਾ ਵਾ।
ਨਾਸਾ ਭੰਨ ਦਿੰਦੇ ਆ ਇੱਕ ਦੂਜੇ ਆਪਾਂ ਕੇ।
ਹਾਂ, ਨਾਸਾ ਪਾਉਣ ਦਿੰਦੇ ਆ ਬਸ ਬਸ।
ਤੇ ਆਪਾਂ ਗੱਲ ਕਰੀਏ ਹੁਣ ਜਿਹੜਾ ਤੁਸੀਂ ਜਿੱਤਿਆ ਹਨਾ ਵਰਲਡ ਬਾਕਸਿੰਗ ਚੈਂਪੀਅਨਸ਼ਿਪ ਦਾ ਜਿਹੜਾ ਏਸ਼ੀਆ ਦਾ ਟਾਈਟਲ ਹਨਾ, ਇਹ ਕਿੱਥੇ ਬਾਕਸਿੰਗ ਜਿਹੜੀ ਚੈਂਪੀਅਨਸ਼ਿਪ ਹੋਈ ਸੀ ਤੇ ਕਿਹਨੂੰ ਤੁਸੀਂ ਹਰਾਇਆ ਤੇ ਫਿਊਚਰ ਪਲੈਨਿੰਗ ਕੀ ਹੈ ਤੁਹਾਡੀ?
ਹਾਂਜੀ ਹਾਂਜੀ। ਇਹ ਵੀਰੇ ਹੋਈ ਸੀ ਥਾਈਲੈਂਡ ਦੇ ਵਿੱਚ ਹੋਈ ਸੀ, ਬੈਂਕਾਕ ਦੇ ਵਿੱਚ, ਵੀਹ ਤਰੀਕ ਨੂੰ, ਅਕਤੂਬਰ ਦੀ ਵੀਹ ਨੂੰ।
ਜੀ, ਵੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ।
ਤੇ ਇਹ ਚਾਈਨਾ ਦਾ ਬਾਕਸਰ ਸੀ, ਟਾਈਸਨ ਉਹਦਾ ਨਾਂ ਸੀ, ਤੇ ਚਾਈਨਾ ਦਾ ਪਹਿਲੇ ਨੰਬਰ ਤੇ ਬਾਕਸਰ ਸੀ, ਟੌਪ ਦਾ ਬਾਕਸਰ ਸੀ। ਤੇ ਉਹਨੂੰ ਦਸ ਰਾਊਂਡ ਦੀ ਮੇਰੀ ਫਾਈਟ ਸੀ ਤੇ ਦੂਜੇ ਰਾਊਂਡ ਦੇ ਵਿੱਚ ਉਹਨੂੰ ਮੈਂ ਨਾਕਆਊਟ ਕਰਤਾ ਸੀ ਉਹਨੂੰ।
ਐਡਾ ਭੈੜਾ ਭਰਾਵਾ, ਫਿਰ ਤਾਂ ਥੋੜਾ ਬਚ ਕੇ ਚਲੇ ਗਿਆ ਕਿਤੇ ਤੂੰ ਨਾ ਧਰਦੀ ਮੁੱਕਾ। ਦੇਖ ਮੈਂ ਪੋਲੇ ਪੋਲੇ ਸਵਾਲ ਹੀ ਪੁੱਛਣੇ, ਠੀਕ ਹੈ?
ਠੀਕ ਹੈ।
ਤੇ ਵੀਰ ਬਣ ਕੇ ਉਹਦਾ ਹੱਥ ਬਚਾ ਕੇ ਰੱਖੀ। ਮੰਨ ਲਓ ਤੁਸੀਂ ਟਾਈਸਨ ਨੂੰ ਹਰਾਇਆ ਹੈ ਨਾ, ਤੇ ਹੁਣ ਫਿਊਚਰ ਦੇ ਵਿੱਚ ਅੱਗੇ ਕਿੱਥੇ ਮੁਕਾਬਲੇ ਹੋਣੇ?
ਹੂੰ ਫਿਊਚਰ ਵੇਖੋ ਹੁਣ ਅੱਗੇ, ਜਿਵੇਂ ਮੈਂ ਏਸ਼ੀਆ ਟਾਈਟਲ ਜਿੱਤਿਆ, ਇਹ ਤੋਂ ਬਾਅਦ ਮੇਰਾ ਹੁਣ ਵਰਲਡ ਚੈਂਪੀਅਨਸ਼ਿਪ ਲਈ ਮੈਂ ਕੁਆਲੀਫਾਈ ਕਰ ਗਿਆ। ਉਹਦੇ ਲਈ ਮੇਰੇ ਹੁਣ ਨੈਕਸਟ ਬਾਈ ਫਾਈਟ ਹੋਊਗੀ ਵਰਲਡ ਚੈਂਪੀਅਨਸ਼ਿਪ ਲਈ, ਮੈਂ ਬੈਲਟ ਲਈ ਲੜੂੰਗਾ ਹੁਣ।
ਤੇ ਇੱਕ ਮੈਨੂੰ ਇਹ ਦੱਸੋ ਯਾਰ ਵੀ ਆਪਣੇ ਪੰਜਾਬ ਦੇ ਵਿੱਚ ਬਾਕਸਿੰਗ ਦੇ ਕਿੰਨੀ ਕੁ ਫੈਸਿਲਿਟੀ ਆਪਣੇ ਕੋਲ ਮੌਜੂਦ ਹੈ?
ਵੇਖੋ ਮੈਂ ਹੁਣ ਇੱਕ ਵੇਖੋ ਪੱਟੀ ਸ਼ਹਿਰ ਦਾ ਰਹਿਣ ਵਾਲਾ, ਜਿਹਨੂੰ ਆਪਾਂ ਕਹਿੰਦੇ ਮਾਝਾ।
ਜੀ
ਮਾਝਾ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਪੰਜਾਬ ਦੀ ਇੱਕ ਰੀੜ੍ਹ ਦੀ ਹੱਡੀ ਕਹਿ ਸਕਦੇ ਆਪਾਂ। ਜੇ ਮਾਝਾ ਹੈ ਤਾਂ ਸਾਰਾ ਪੰਜਾਬ ਆ।
ਬਿਲਕੁਲ।
ਠੀਕ ਹੈ ਜੀ। ਉੱਥੋਂ ਦੇ ਬੜੇ ਜ਼ਿਆਦਾ ਤਗੜੇ ਤਗੜੇ ਯੋਧੇ ਰਹੇ ਆ, ਬਹੁਤ ਤਗੜੇ ਤਗੜੇ, ਪਰ ਸਾਡੇ ਉੱਧਰ ਜੇ ਸਪੋਰਟਸ ਨੂੰ ਵੇਖਿਆ ਜਾਵੇ ਜ਼ੀਰੋ ਆ ਕਿ ਕੋਈ ਉੱਥੇ ਕੋਈ ਸਾਡੇ ਉੱਧਰ ਕੋਈ ਸਟੇਡੀਅਮ ਨਹੀਂ, ਕੋਈ ਕੋਚ ਨਹੀਂ, ਕੋਈ ਸਿਸਟਮ ਨਹੀਂ ਆ।
ਅੱਛਾ, ਫਿਰ ਤੁਸੀਂ
ਪਰ ਅਸੀਂ ਫਿਰ ਵੀ ਇੱਕ ਪਿੰਡ ਦੇ ਵਿੱਚੋਂ ਨਿਕਲ ਕੇ ਤੇ ਕਿਹੜੇ ਲੈਵਲ ਤੇ ਪਹੁੰਚੇ ਹਾਂ ਜੀ ਵੇਖੋ।
ਤੁਸੀਂ ਕਿੱਦਾਂ ਮਤਲਬ ਕਿ ਫਿਰ ਆਪਦੇ ਆਪ ਨੂੰ ਗੇਮ ਨੂੰ ਤਿਆਰ ਕੀਤਾ? ਮੰਨ ਲਓ ਜਦੋਂ ਆਪਣੇ ਕੋਲ ਇਹ ਸੋਰਸ ਨਹੀਂਗਾ ਹੈ ਨਾ, ਮੰਨ ਲਓ ਚੰਗੇ ਆਪਣੇ ਕੋਲੇ ਗਰਾਊਂਡ ਨਹੀਂਗਾ, ਚੰਗੇ ਆਪਣੇ ਕੋਲ ਕੋਚ ਸੇਵਾਵਾਂ ਨਹੀਂ, ਜਾਂ ਤੁਹਾਡੇ ਜਿਵੇਂ ਜੱਦੀ ਪੁਸ਼ਤੀ ਤੋਂ ਦੱਸਿਆ ਤੁਹਾਡੇ ਫਾਦਰ ਸਾਹਿਬ ਤੋਂ ਕੋਚਿੰਗ ਲੈਂਦੇ ਰਹੇ, ਕਿੱਦਾਂ ਫਿਰ ਅੱਗੇ ਵਧੇ?
ਫਿਰ ਅੱਗੇ ਜਿੱਦਾਂ ਸਾਨੂੰ ਸਾਡੇ ਵੀਰ ਭਰਾ ਜਿਵੇਂ ਐਨ ਆਰ ਆਈ, ਸਾਡੇ ਨਾਲ ਇੱਕ ਸੰਸਥਾ ਹੈ ਲਾਇਨਸ ਐਮ ਐਮ ਏ ਸੰਸਥਾ, ਉਹਨਾਂ ਨੇ ਸਾਨੂੰ ਸਪੋਰਟ ਕੀਤੀ ਤੇ ਫਿਰ ਜਿਵੇਂ ਸਟੈਪ ਬਾਈ ਸਟੈਪ ਅਸੀਂ ਫਿਰ ਅੱਗੇ ਵਧੇ।
ਜੀ ਅੱਗੇ ਵਧੇ। ਤੇ ਮੰਨ ਲਓ ਇੱਕ ਜਿਹੜਾ ਬਾਕਸਰ ਬਣਨ ਵਾਸਤੇ ਵੀਰੇ ਕਿੰਨਾ ਜਿਹੜਾ ਹੈਗਾ ਖੁਰਾਕ ਤੁਹਾਨੂੰ ਜ਼ਿਆਦਾ ਖਾਣੀ ਪੈਂਦੀ ਹੈ ਜਾਂ ਵੈਲ ਪਲਾਨ ਖਾਣੀ ਪੈਂਦੀ ਹੈ, ਘੱਟ ਖਾਣੀ ਪੈਂਦੀ ਹੈ, ਕਿੱਦਾਂ ਦਾ ਹੁੰਦਾ ਯਾਰ ਲਾਈਫ ਸਟਾਈਲ?
ਨਹੀਂ, ਖੁਰਾਕ ਦਾ ਵੀਰੇ ਇਹ ਤਾਂ ਜਿਹੜਾ ਜਿਹੜੀ ਬਾਕਸਰ ਇੱਕ ਲਾਈਫ ਆ ਨਾ, ਬਾਕਸਿੰਗ ਦੀ ਲਾਈਫ ਦੇ ਵਿੱਚ ਇਹ ਆ ਕਿਸੇ ਨੇ weight ਵਧਾਉਣਾ, ਕਿਸੇ ਨੇ ਘਟਾਉਣਾ, ਇਹ ਆਪਣੇ ਆਪ ਨੂੰ ਮੇਨਟੇਨ ਰੱਖਣਾ ਪੈਂਦਾ।
ਜੀ
ਨਾ ਆਪਾਂ ਜ਼ਿਆਦਾ ਖੁਰਾਕ ਖਾ ਸਕਦੇ ਹਾਂ, ਨਾ ਆਪਾਂ ਘੱਟ ਸਕਦੇ। ਇਹ ਤਾਂ ਆਪਣਾ ਬੋਡੀ ਮੇਨਟੇਨ ਦੇ ਹਿਸਾਬ ਨਾਲ ਆਪਾਂ ਡਾਈਟ ਪਲਾਨ ਲੈ ਸਕਦੇ ਹਾਂ।
ਤੇ ਹੁਣ ਮੰਨ ਲਓ ਜਦੋਂ ਤੁਸੀਂ ਇਹ ਜਿੱਤਦੇ ਹੋ, ਤੁਹਾਨੂੰ ਇਹਦੇ 'ਚ ਕਿੰਨਾ ਪ੍ਰਾਈਜ਼ ਮਿਲਦਾ ਜਾਂ ਆਪਾਂ ਕੀ ਕੀ ਹੁੰਦਾ ਸਿਸਟਮ, ਮੰਨ ਲਓ ਕਿ ਹੁਣ ਤੁਸੀਂ ਸੈਟੀਸਫਾਈ ਆਪਦੀ ਜ਼ਿੰਦਗੀ ਤੋਂ ਮੰਨ ਲਓ?
ਹਾਂ, ਵਧੀਆ। ਮਤਲਬ ਜੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਗੇਮ ਦੇ ਵਿੱਚ ਪੈਸਾ ਵੀ ਵਾਧੂ ਆ, ਫੇਮ ਵੀ ਵਾਧੂ ਆ। ਇਹ ਨਹੀਂ ਕਿ ਇਹਦੇ ਵਿੱਚ ਆਪਾਂ ਜਿਵੇਂ ਕਹਿ ਸਕਦੇ ਹਾਂ ਕਿ ਭੁੱਖੇ ਨਹੀਂ ਰਹਿ ਸਕਦੇ ਆਪਾਂ।
ਜੀ।
ਕਾਫੀ ਪੈਸਾ, ਫੇਮ ਆ, ਤੇ ਜਿਵੇਂ ਆਪਾਂ ਕਹਿੰਦੇ ਕਿ ਹਾਂ ਗੇਮ ਕਰਨ ਨਾਲ ਆਪਾਂ ਨੂੰ ਬਈ ਪਿੱਛੋਂ ਸਪੋਰਟ ਚਾਹੀਦੀ ਆ, ਆਹ ਚੀਜ਼ ਚਾਹੀਦੀ ਆ, ਸਪੋਰਟ ਵੀ ਜ਼ਰੂਰੀ ਆ, ਠੀਕ ਆ। ਪਰ ਜੇ ਆਪਾਂ ਚੰਗੇ ਪਲੇਅਰ ਆ, ਵਧੀਆ ਪਲੇਅਰ ਆ, ਤੇ ਸਪੋਰਟ ਵੀ ਪੂਰੀ ਆ।
ਤੇ ਇੱਕ ਗੱਲ ਹੋਰ ਆ ਕਿ ਕਿਉਂਕਿ ਹੁਣ ਜਿਵੇਂ ਨਵਾਂ ਹਨਾ ਯੁਵਕ ਆ, ਲਗਭਗ ਲੋਕਾਂ ਨੂੰ ਪਤਾ ਕਿ ਯਾਰ ਸਰਕਾਰੀ ਨੌਕਰੀਆਂ ਲਗਭਗ ਖਤਮ ਹੈ ਨਾ।
ਹਾਂਜੀ,
ਹੁਣ ਲੋਕਾਂ ਦਾ ਕਾਫੀ ਜਿਹੜੇ ਹੈਗੇ ਜਾਂ ਤਾਂ ਦੋ ਹੀ ਤਰ੍ਹਾਂ ਦੇ ਲੋਕ ਰਹਿ ਗਏ ਪੰਜਾਬ ਦੇ, ਜਾਂ ਤਾਂ ਇੱਕ ਤਾਂ ਜਮਾਂ ਵਿਚਾਰੇ ਨਿਬੜ ਹੀ ਗਏ ਜਿਹੜੇ ਨਸ਼ਿਆਂ ਦੇ ਰਾਹ ਪੈ ਗਏ, ਇੱਕ ਜਿਨ੍ਹਾਂ ਦੇ ਘਰ ਦੇ ਆ ਜਿਹੜੇ ਉਹ ਚਾਹੁੰਦੇ ਆ ਯਾਰ ਸਪੋਰਟਸ ਦੇ ਵਿੱਚ ਬੱਚੇ ਜਾਣ, ਹੈ ਨਾ।
ਬਿਲਕੁਲ।
ਕਦੋਂ ਤੁਹਾਡੇ ਹਿਸਾਬ ਨਾਲ ਬਾਕਸਿੰਗ ਕਿਹੜੀ ਏਜ ਤੋਂ ਸ਼ੁਰੂ ਕਰ ਦੇਣੀ ਚਾਹੀਦੀ ਹੈ ਬੱਚੇ ਨੂੰ?
ਬਾਕਸਿੰਗ ਮਤਲਬ ਲਾ ਲਓ ਅੰਡਰ ਚੌਦਾਂ ਤੋਂ ਸ਼ੁਰੂ ਹੋ ਜਾਂਦੀ ਹੈ। ਜਿਵੇਂ ਬੱਚਾ ਕੋਈ ਬਾਰਾਂ ਸਾਲ ਦਾ ਹੈ, ਦਸ ਸਾਲ ਤੋਂ ਬਾਕਸਿੰਗ ਬੱਚਾ ਸਟਾਰਟ ਕਰ ਸਕਦਾ ਹੈ, ਦਸ ਸਾਲ ਤੋਂ।
ਦਸ ਸਾਲ ਤੋਂ। ਤੇ ਉਹ ਫਿਰ ਉਹਦਾ ਲਾਈਫ ਸਟਾਈਲ ਜਿਹੜਾ ਹੈਗਾ ਦਸ, ਜੇ ਮੰਨ ਲਓ ਤੁਸੀਂ ਕੀ ਸਮਝਦੇ ਹੋ ਵੀ ਜੇ ਬੱਚਾ ਛੋਟੀ ਉਮਰ ਦੇ ਵਿੱਚ ਇੱਕ ਚੰਗੇ ਕੋਚ ਦੇ ਹੱਥਾਂ 'ਚ ਜਾਂਦਾ ਹੈ ਉਹਦਾ ਜਾਨੀ
ਨਹੀਂ ਨਹੀਂ, ਉਹਦੇ ਲਈ ਬਹੁਤ ਵਧੀਆ ਭਾਜੀ। ਜੇ ਛੋਟੀ ਉਮਰ 'ਚ ਬੱਚਾ ਇਹ ਲਾਈਨ 'ਚ ਆਉਂਦਾ ਹੈ ਤੇ ਉਹਦੇ ਲਈ ਆਉਣ ਵਾਲਾ ਫਿਊਚਰ ਬਹੁਤ ਹੀ ਵਧੀਆ ਹੈ।
ਜੀ, ਜਿਸ ਤਰ੍ਹਾਂ ਵਿਜਿੰਦਰ ਸੀਗਾ ਹਨਾ, ਪਹਿਲਾਂ ਓਲੰਪਿਕ ਕੇ ਚੈਂਪੀਅਨ ਰਿਹਾ ਮੰਨ ਲਓ, ਠੀਕ ਆ, ਉਹਦੇ 'ਚ ਉਹਨਾਂ ਨੇ ਜਿਹੜਾ ਹੈਗਾ ਆਪਾਂ ਕਹੀਏ ਤਗਮਾ ਜਿੱਤ ਕੇ ਦਿੱਤਾ ਇੰਡੀਆ ਨੂੰ, ਹਨਾ, ਤੇ ਉਹ ਫਿਰ ਤੁਹਾਡੇ ਵਾਲੀ ਓਪਨ ਬਾਕਸਿੰਗ ਦੇ ਵਿੱਚ ਆ ਗਿਆ ਮੈਨੂੰ ਲੱਗਦਾ ਉਦੋਂ ਬਾਅਦ, ਹਨਾ, ਤੇ ਉਦੋਂ ਬਾਅਦ ਉਹੀ ਰਾਹ ਤੇ ਹੁਣ ਤੁਸੀਂ ਹੋ, ਹਨਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਤਾਂ ਇਹਦੇ ਵਿੱਚ ਜਿਹੜਾ ਹੈਗਾ ਕਿੱਦਾਂ ਕਿੱਦਾਂ ਦੇ ਮੰਨ ਲਓ ਮੁਕਾਬਲੇ ਰਹਿੰਦੇ ਅੱਗੇ ਤੇ ਕਿੱਦਾਂ ਦਾ ਜਿਹੜਾ ਹੈਗਾ ਸਾਰਾ ਤਾਣਾ ਬਾਣਾ ਰਹਿੰਦਾ?
ਮੁਕਾਬਲੇ ਵੀਰੇ ਇੱਦਾਂ ਹੈ ਕਿ ਜਿਵੇਂ ਸਾਰੇ ਹੀ ਮੁਕਾਬਲੇ, ਜਿਵੇਂ ਟਾਈਸਨ ਹੋਣੀ ਲੜਦੇ ਰਹੇ ਆ ਪਹਿਲੋਂ ਹਨਾ, ਮੇ ਵੈਦਰ ਹੋਣੀ ਲੜਦੇ ਰਹੇ ਆ, ਉਹ ਇਹ ਦਸ ਬਾਰਾਂ ਦਸ ਰਾਊਂਡ ਬਾਰਾਂ ਰਾਊਂਡ ਦੀ ਫਾਈਟ ਹੁੰਦੀ ਆ, ਤਿੰਨ ਮਿੰਟ ਦੀ ਫਾਈਟ ਹੁੰਦੀ ਆ, ਇੱਕ ਮਿੰਟ ਦੀ ਵਿੱਚ ਰੈਸਟ ਹੁੰਦੀ ਆ। ਉਹਦੇ ਨਾਲ ਇਹ ਹੋ ਜਾਂਦਾ ਹੈ ਕਿ ਜਿਵੇਂ ਪਹਿਲੋਂ ਆਪਾਂ ਇੰਡੀਆ ਚੈਂਪੀਅਨ ਬਣਦੇ ਆ, ਉਸ ਤੋਂ ਬਾਅਦ ਏਸ਼ੀਆ, ਵਰਲਡ ਚੈਂਪੀਅਨਸ਼ਿਪ, ਅਲੱਗ-ਅਲੱਗ ਜਗ੍ਹਾ ਤੇ ਆਪਾਂ ਨੂੰ ਜਾ ਕੇ ਕੰਟਰੀ ਦੇ ਰਿਪਰੈਜ਼ੈਂਟ ਕਰਨਾ ਪੈਂਦਾ।
ਤੇ ਹੁਣ ਕਦੋਂ ਮੁਕਾਬਲਾ?
ਹੁਣ ਵੇਖੋ ਦੋ ਮਹੀਨੇ ਤੱਕ ਮੇਰਾ ਫੇਰ ਫਾਈਟ ਆ ਮੇਰੀ।
ਦੋ ਮਹੀਨੇ ਤੱਕ।
ਹਾਂ
ਫਿਰ ਹੁਣ ਦੋ ਮਹੀਨੇ ਲਗਾਤਾਰ ਤੁਹਾਨੂੰ ਜਿਹੜਾ ਹੈਗਾ ਆਪਦਾ ਟ੍ਰੇਨਿੰਗ ਸੈਸ਼ਨ ਚੱਲੂਗਾ।
ਹਾਂ, ਟ੍ਰੇਨਿੰਗ ਸੈਸ਼ਨ ਚੱਲੂ ਮੇਰੇ, ਹਾਂ ਕੈਂਪ ਚੱਲੂ ਮੇਰਾ ਪੂਰਾ।
ਹੁਣ ਤੁਹਾਡਾ ਕੈਂਪ ਕਿੱਥੇ ਲੱਗਦਾ ਫਿਰ ਬ੍ਰਦਰ?
ਕੈਂਪ ਵੇਖੋ ਹੁਣ ਕਿੱਥੇ ਲੱਗਦਾ, ਦੇਖਦੇ ਹੁਣ ਕਿ ਜਿਵੇਂ ਸਾਡੀਆਂ ਫੈਡਰੇਸ਼ਨਾਂ ਹੁੰਦੀਆਂ ਫਿਰ ਇਹ ਸਾਡਾ ਕੈਂਪ ਲਾਉਂਦੀਆਂ ਸਾਡਾ।
ਪਹਿਲਾਂ ਹੁਣ ਤੁਹਾਡੀ ਕਿਹੜੀ ਫੈਡਰੇਸ਼ਨ ਹੈ?
ਮੇਰੇ ਲਾਇਨਸ ਐਮਐਮਏ ਫੈਡਰੇਸ਼ਨ ਆ।
ਅੱਛਾ, ਜਿਹੜੇ ਤੁਸੀਂ ਪਹਿਲਾਂ ਸ਼ੁਰੂ ਦੇ ਵਿੱਚ ਕੀਤਾ, ਉਹ ਫਿਰ ਤੁਹਾਡੇ ਅਲੱਗ-ਅਲੱਗ ਆਪਦੀ ਜਿਹੜਾ ਹੈਗਾ ਸਾਰਾ ਕੁਝ ਪ੍ਰੋਵਾਈਡ ਕਰਾ ਕੇ ਦਿੰਦੇ ਆ।
ਹਾਂ, ਸ਼ੁਰੂ ਦਾ ਪ੍ਰੋਵਾਈਡ ਕਰਦੇ ਜੀ।
ਸੋ ਨਾਲ ਆਪਣੇ ਜਿਹੜੇ ਹੈਗੇ ਹਰਪ੍ਰੀਤ ਬਾਕਸਰ ਕੋਚ ਮੇਰੇ ਆਪਾਂ ਕੀ ਗਏ ਮਿੱਤਰ ਵੀ ਬੜੇ ਪਿਆਰੇ, ਪੜ੍ਹੇ ਵੀ ਇਕੱਠੇ ਆ, ਤੇ ਹੁਣ ਲਗਾਤਾਰ ਜਿਹੜਾ ਹੈਗਾ ਜਿਹੜਾ ਨਵੇਂ ਯੂਥ ਨੂੰ ਜਿਹੜਾ ਹੈਗਾ ਉਭਾਰਨ ਦੇ ਵਿੱਚ, ਤਰਾਸ਼ਣ ਦੇ ਵਿੱਚ ਮਦਦ ਕਰ ਰਹੇ ਆ। ਹੈਰੀ, ਸਵਾਗਤ ਹੈ ਪਹਿਲਾਂ ਤੁਹਾਡਾ।
ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਭਰਾ ਸਾਡੇ ਕੋਟਲੀ ਦਾ, ਜਿਹਨੇ ਟਾਈਮ ਕੱਢਿਆ ਤੇ ਸਾਨੂੰ ਇੱਥੇ ਬੁਲਾਇਆ।
ਆ ਹੈਰੀ, ਆਪਾਂ ਗੱਲ ਕਰੀਏ ਵੀ ਮੰਨ ਲਓ ਜਿਵੇਂ ਮੁੰਡਾ ਤੁਸੀਂ ਇਹ ਜਿਹੜਾ ਤਿਆਰ ਕਰਦੇ ਆ ਹਨਾ, ਤੇ ਤੁਸੀਂ ਕਾਫੀ ਅ, ਆਪਦੀ ਕੋਚਿੰਗ ਦਿੰਦੇ ਵੀ ਹੋ ਪਹਿਲਾਂ ਵੀ ਹਨਾ, ਐਜ਼ ਸਰਕਾਰੀ ਕੋਚ ਵੀ ਕਾਫੀ ਅ, ਜਿਹੜਾ ਹੈਗਾ ਸੇਵਾਵਾਂ ਦਿੱਤੀਆਂ। ਕਿੱਦਾਂ ਮੰਨ ਲਾ ਇੱਕ ਪਲੇਅਰ ਤਿਆਰ ਕਰਨ ਦੇ ਵਿੱਚ ਕਿੰਨਾ ਚਿਰ ਲੱਗ ਜਾਂਦਾ ਸਰ?
ਐਕਚੁਅਲੀ ਭਾਜੀ ਦੇਖੋ, ਇਹ ਨਾ ਬਹੁਤ ਵੱਡੀ ਇੱਕ ਗੱਲ ਹੈ ਕਿ ਇਹ ਸਾਡੇ ਪੰਜਾਬ ਦਾ ਇੱਕ ਇਹੋ ਜਿਹਾ ਨੌਜਵਾਨ ਗੱਭਰੂ ਆ ਜਿਹਦੇ ਕੋ ਪੂਰੇ ਪੰਜਾਬ ਦੇ ਵਿੱਚ ਇਹਦੇ ਕੋ ਇਕੱਲੇ ਕੋ ਟਾਈਟਲ ਆ, ਟਾਈਟਲ ਆ ਜਿਹੜਾ ਏਸ਼ੀਆ ਦੇ ਉੱਤੇ ਲੜਨਾ।
ਠੀਕ ਹੈ
ਏਸ਼ੀਆ ਦੇ ਵਿੱਚ ਕਿੰਨੀਆਂ ਕੰਟਰੀਆਂ ਆ ਜਾਂਦੀਆਂ, ਕਿੰਨੇ ਲੋਕ ਆ ਜਾਂਦੇ, ਉਹਨਾਂ ਨੂੰ ਮਾਰ ਕੇ ਇੱਕ ਅੱਗੇ ਆਉਣਾ ਬਹੁਤ ਵੱਡੀ ਗੱਲ ਆ। ਔਰ ਇਹ ਨਹੀਂ ਹੈ ਇਕੱਲਾ ਕਿ ਹਾਂ ਵੀ ਬਸ ਗਏ, ਖੇਡੇ, ਆ ਗਏ। ਉਸ ਦੇ ਨਾਲ ਸਾਡਾ ਪਹਿਲਾ ਮੈਚ ਫਿਕਸ ਹੋ ਜਾਂਦਾ, ਉਸ ਦੇ ਅਕੋਰਡਿੰਗ ਉਹਦੀ ਕਿੱਡੀ ਹਾਈਟ ਆ, ਕੀ ਡੀਨ ਡੋਲ ਆ ਉਹਦਾ, ਕੀ ਟ੍ਰੇਨਿੰਗ ਆ, ਕੀ ਸ਼ਡਿਊਲ ਬਣਾਉਣਾ, ਉਸ ਦੇ ਨਾਲ ਦੇ ਬੰਦੇ ਲੱਭਣੇ, ਉਹਨਾਂ ਨਾਲ ਖੇਡਣਾ, ਉਹਨਾਂ ਨਾਲ ਤਿਆਰੀ ਕਰਨੀ, ਫਿਰ ਕਿਤੇ ਜਾ ਕੇ ਉਹ ਬੰਦਾ ਹਰਾਇਆ ਜਾਂਦਾ।
ਜੀ। ਜੀ।
ਕਿ ਇਹ ਨਹੀਂ ਕਿ ਜ਼ਰੂਰੀ ਇਕੱਲੀ ਲੜਾਈ ਆ, ਉਹਦੇ ਵਾਸਤੇ ਸਾਡੀ ਪਲੈਨਿੰਗ ਵੀ ਚਾਹੀਦੀ ਹੈ।
ਹੂੰ
ਸੋ ਉਹ ਪਲੈਨਿੰਗ ਸਾਡੇ ਵੱਡੇ ਭਾਜੀ ਨੇ ਇੰਦਰਪਾਲ ਸਿੰਘ ਜੀ, ਸਾਡੇ ਐਮਐਮਏ ਬਾਕਸਿੰਗ ਕਲੱਬ ਦੇ ਚੇਅਰਮੈਨ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ, ਇਹਨਾਂ ਨਾਲ ਗੱਲਬਾਤ, ਸ਼ਡਿਊਲ ਪੂਰਾ ਤਿਆਰ ਹੁੰਦਾ ਸੀ, ਟ੍ਰੇਨਿੰਗ ਕਿੱਥੇ ਕਰਾਉਣੀ ਆ, ਕਿੱਥੇ ਫਾਈਟ ਲੈਣੀ, ਉਹਦੇ ਨਾਲ ਦਾ ਮਾਡਲ ਕਿੱਥੇ ਲੱਭ ਕੇ ਲਿਆਉਣਾ, ਕਿੱਦਾਂ ਦਾ ਬੰਦਾ ਆ, ਉਹਦੇ ਨਾਲ ਫਿਰ ਪੂਰੀ ਪਲੈਨਿੰਗ ਕਰਕੇ ਇਹ ਵੀਰ ਨੇ ਜਿਹੜੀ ਜਿੱਤ ਪ੍ਰਾਪਤ ਕੀਤੀ ਆ ਤੇ ਇੰਡੀਆ ਦਾ ਤੇ ਪੰਜਾਬ ਦਾ ਬਹੁਤ ਵੱਡੇ ਲੈਵਲ ਤੇ ਨਾਮ ਰੋਸ਼ਨ ਕੀਤਾ।
ਬਿਲਕੁਲ ਬਿਲਕੁਲ। ਤਾਂ ਤੁਸੀਂ ਅ, ਜਿਹੜਾ ਹੈਗਾ ਅ, ਜਿਵੇਂ ਹਰਪ੍ਰੀਤ ਵਰਗੇ ਹੋਰ ਵੀ ਕਾਫੀ ਜਿਹੜਾ ਹੈਗਾ ਬੱਚੇ ਤਿਆਰ ਕਰਦੇ ਹੋ ਹਨਾ, ਕਿੰਨੇ ਸਾਲ ਦੀ ਉਮਰ ਵਿੱਚ ਤੁਹਾਡੇ ਕੋਲ ਬੱਚੇ ਜਿਹੜੇ ਹੈਗੇ?
ਆ ਦੇਖੋ ਜੀ, ਹਰ ਇੱਕ ਗੇਮ ਹੈ, ਗੇਮ ਦੇ ਵਿੱਚ ਨਾ ਇੱਕ ਟ੍ਰੇਨਿੰਗ ਏਜ ਹੁੰਦੀ ਹੈ। ਜਿੱਦਾਂ ਉਹਨੂੰ ਜਿਮਨਾਸਟਿਕ ਦੀ ਟ੍ਰੇਨਿੰਗ ਏਜ ਤਿੰਨ ਤੋਂ ਚਾਰ ਤੋਂ ਪੰਜ ਸਾਲ ਬੱਚਾ ਹਾਇਰ ਕਰ ਲੈਂਦੇ ਆ। ਉਹ ਕਿਉਂ? ਕਿਉਂਕਿ ਉਹ ਫਲੈਕਸੀਬਲ ਬੜੇ ਹੁੰਦੇ ਆ। ਸਾਡੀ ਬਾਕਸਿੰਗ ਦੇ ਵਿੱਚ ਦਸ ਤੋਂ ਗਿਆਰਾਂ ਸਾਲ ਦਾ, ਬਾਰਾਂ ਸਾਲ ਦਾ ਬੱਚਾ ਪਹਿਲਾਂ ਕੰਪੀਟੀਸ਼ਨ ਖੇਡਦਾ। ਪਹਿਲਾਂ ਅਸੀਂ ਅੱਠ ਸਾਲ ਦਾ, ਨੌਂ ਸਾਲ ਦਾ ਬੱਚਾ ਹਾਇਰ ਕਰਦੇ, ਅੱਜ ਕੱਲ੍ਹ ਸੱਤ ਸਾਲ ਦਾ ਬੱਚਾ ਹਾਇਰ ਕਰਨਾ ਸ਼ੁਰੂ ਕਰਤਾ, ਕਿਉਂਕਿ ਉਹ ਜਿੰਨਾ ਜਲਦੀ ਉਹ ਆਪਣੀ ਆ ਕੇ ਬੇਸਿਕ ਟ੍ਰੇਨਿੰਗ ਤੇ ਜਿਹਨੂੰ ਆਪਾਂ ਕਹਿੰਦੇ ਕੋਆਰਡੀਨੇਟਿਵ ਅਬਿਲਿਟੀਜ਼ ਕਰੇਗਾ, ਉਹ ਉਨਾ ਹੀ ਪਰਫੈਕਟ ਹੋਏਗਾ। ਜਿਹਨੂੰ ਕਹਿੰਦੇ ਆਪਾਂ ਸੋਲਾਂ ਕਲਾ ਸੰਪੂਰਨ ਹੋ ਜਾਏਗਾ ਬੰਦਾ।
ਜੀ।
ਉਹਨੂੰ ਆ ਕੇ ਜਿੱਦਾਂ rhythmic exercise, balancing, reaction movement, coupling movement ਜਿਹਨੂੰ ਆਪਾਂ ਕਹਿੰਦੇ ਨੇ, ਇਹ ਕਾਫੀ ਇਹੋ ਜਿਹੀਆਂ ਐਕਟੀਵਿਟੀਆਂ ਜਿਹੜੀਆਂ ਆਪਾਂ ਨੂੰ ਕਰਾਉਣੀਆਂ ਪੈਂਦੀਆਂ।
ਮੈਂ ਇਹਨਾਂ ਤੋਂ ਹੀ ਪੁੱਛਿਆ ਸੀਗਾ ਵੀ ਡਾਈਟ ਦੇ ਵੀ ਉੱਤੇ ਖਾਸ ਧਿਆਨ ਰੱਖਣਾ, ਮੈਂ ਕਹਾਂਗਾ ਅੱਜ ਕੱਲ੍ਹ ਜਵਾਕ ਤਾਂ ਖਾਂਦੇ ਬਰਗਰ ਪੀਜ਼ੇ, ਇਹਨਾਂ ਨਾਲ ਬਣ ਜਾਂਦਾ ਕੰਮ?
ਮੈਂ ਨਾ ਦੋ ਚੀਜ਼ਾਂ ਬੜੇ ਮਾਪਿਆਂ ਨੂੰ ਇਹ ਚੀਜ਼ਾਂ ਕਹਿੰਦਾ ਕਿ ਜਿਹੜੇ ਸਾਡੇ ਵੱਡੇ ਸੀ ਨਾ ਬਜ਼ੁਰਗ, ਉਹਨਾਂ ਨੇ ਖਾਦੇ ਫਾਈਬਰ ਜਿਹਨਾਂ ਵਿੱਚ ਹੀ, ਜਦੋਂ ਤੁਸੀਂ ਲਾ ਲਓ ਮੱਕੀ ਲਾ ਲਓ ਜਾਂ ਬਾਜਰਾ ਖਾਧਾ।
ਬਾਜਰਾ ਹੋ ਗਿਆ
ਸਾਡੇ ਮਾਪਿਆਂ ਨੇ ਵੀ ਮੱਕੀ ਖਾਧੀ ਤੇ ਕਣਕ ਖਾਧੀ, ਅਸੀਂ ਵੀ ਕਣਕ ਖਾਧੀ। ਜਿਹੜੀ ਸਾਡੀ ਹੁਣ ਜਨਰੇਸ਼ਨ ਆ ਗਈ ਨਾ, ਉਹ ਖਾਣ ਡਈ ਆ ਮੈਦਾ, ਮੋਮੋਸ ਮੈਦਾ ਖਾ ਰਹੇ ਆ, ਬਿਸਕੁਟ ਮੈਦਾ, ਜਾਓ ਜੀ ਸਮੋਸੇ ਲਿਆਓ ਮੈਦਾ, ਜਿਨ੍ਹਾਂ ਨਾਲ ਉਹਨਾਂ ਦੀ ਡਾਈਟ ਦੇ ਵਿੱਚ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਸਰੀਰ ਦੇ ਵਿੱਚ ਵੀ, ਜਿਨ੍ਹਾਂ ਵਿੱਚ ਕਾਫੀ ਚੇਂਜਸ ਆ ਰਹੀਆਂ ਨੇ। ਸੋ ਡਾਈਟ ਚਾਰ ਚੀਜ਼ਾਂ ਤੇ ਡਿਪੈਂਡ ਆ: diet, training, rest. Diet proper ਚਾਹੀਦੀ ਆ, ਟ੍ਰੇਨਿੰਗ ਪ੍ਰੋਪਰ ਚਾਹੀਦੀ ਆ, ਪ੍ਰੋਪਰ ਰੈਸਟ ਚਾਹੀਦੀ ਆ। ਬੰਦਾ ਜਿੱਥੇ ਕਹੋਗੇ ਉਹੀ ਪਹਾੜ ਨੂੰ ਢਾਹ ਲੂਗਾ ਜੇ ਤਿੰਨ ਚੀਜ਼ਾਂ ਪ੍ਰੋਪਰ ਮਿਲ ਜਾਣ। ਤੇ ਚੌਥੀ ਮੈਂ ਐਡ ਕਰਨਾ ਚਾਹੁੰਦਾ ਸਟੱਡੀ, ਇਹ ਵੀ ਬਹੁਤ ਜ਼ਰੂਰੀ ਪਾਰਟ ਆ ਸਾਡੇ ਲਾਈਫ ਦਾ।
ਜੀ।
ਤੇ ਅਹ, ਜਿਵੇਂ ਹੁਣ ਅੱਜ ਕੱਲ੍ਹ ਕਿੱਦਾਂ ਦੇ ਮਾਪੇ, ਅਹ, ਕਿਉਂਕਿ ਹੁਣ ਤਾਂ ਮੈਨੂੰ ਲੱਗਦਾ, ਕਿਉਂਕਿ ਜਦੋਂ ਆਪਾਂ ਪੜ੍ਹਦੇ ਸੀਗੇ ਹਨਾ, ਤਾਂ ਮੈਨੂੰ ਲੱਗਦਾ ਵੀ ਜਿਹੜਾ ਪਿੰਡਾਂ 'ਚ ਆਪਣੇ ਆਪ ਹੀ ਕੋਈ ਲੰਘ ਲੁੰਘ ਗਿਆ ਲੰਘ ਗਿਆ ਹਨਾ, ਸੱਪ ਦੇ ਜਿਵੇਂ ਸੱਪਣੀ ਨੇ ਬੱਚੇ ਦੇਣ ਵਾਲਾ ਕੰਮ ਸੀਗਾ। ਹੁਣ ਯਾਰ ਜਿਹੜੇ ਪੜ੍ਹ ਕੇ ਲਿਖ ਕੇ, ਚਲ ਆਪਾਂ ਵੀ ਹਨਾ, ਹੁਣ ਜਿਹੜੇ ਬੱਚੇ ਜੋ ਕੋਈ ਜੰਮਦਾ ਜੰਮਦੇ ਨੂੰ ਸੋਚਦਾ ਵੀ ਯਾਰ ਇਹਨੂੰ ਇਦਾਂ ਲੈ ਕੇ ਨਾ, ਕਿ ਹੁਣ ਜ਼ਿਆਦਾ ਪ੍ਰੋਫੈਸ਼ਨਲ ਹੋਏ ਲੋਕ?
ਮੈਂ ਉਹੀ ਦੱਸਣ ਡਿਆ ਸੀਗਾ, ਮੈਂ ਕਿਹਾ ਕਿ ਇਹ ਅਸੀਂ ਇਹ ਬੈਲਟਾਂ ਹੀ ਟੀਵੀ 'ਚ ਵੇਖੀਆਂ ਤੇ ਸਾਡੇ ਮਾਂ ਪਿਓ ਸਾਨੂੰ ਦੂਜੀਆਂ ਬੈਲਟਾਂ ਨਹੀਂ ਲੈ ਕੇ ਦਿੰਦੀਆਂ। ਅੱਜ ਵੀ ਵੇਖੋ ਬੈਲਟ ਪਾਈ ਨਹੀਂ ਐ, ਚੁੱਕੀ ਜਾਂਦੇ ਤਾਂ ਨੂੰ। ਸੋ ਅੱਜ ਕੱਲ੍ਹ ਦੇ ਮਾਪੇ ਬਹੁਤ ਵੱਡੇ ਲੈਵਲ ਤੇ ਅਵੇਅਰ ਹੋਏ ਆ, ਮਾਪੇ ਅਵੇਅਰ ਹੋਏ ਆ, it's good, ਬਹੁਤ ਵਧੀਆ। ਬਟ ਮਾਪੇ ਇੰਟਰਫੇਰੈਂਸ ਆਪਣੀ ਘੱਟ ਕਰਨ, ਕਿਉਂਕਿ ਮੈਂ ਹੁਣ ਟ੍ਰੇਨਿੰਗ ਸੈਂਟਰ ਚਲਾਉਂਦਾ, ਮੇਰੇ ਕੋਲ ਵੀ ਮਾਪੇ ਆਉਂਦੇ ਆ, ਆਉਣਾ ਵੀ ਆ ਵੀ ਉਹਨਾਂ ਦੇ ਬੱਚੇ ਆ। ਪਰ ਜਦੋਂ ਇੱਕ ਮਾਂ ਪਿਓ ਇਹ ਕਵੇ ਕਿ ਬੇਟਾ ਤੈਨੂੰ ਕੀ ਚਾਹੀਦਾ, ਆਹ ਆਹ ਇਕਵਿਪਮੈਂਟ ਚਾਹੀਦਾ, ਆਹ ਟ੍ਰੇਨਿੰਗ ਪਾਰਟ ਚਾਹੀਦਾ, ਜੇ ਉਹ ਕਹੇਗਾ ਨਾ ਕਿ ਤੈਨੂੰ ਕਿਹੜੀ ਟ੍ਰੇਨਿੰਗ ਚਾਹੀਦੀ ਆ ਕਿਹੜੀ, ਉਹ ਉਹਦੇ ਵਿੱਚ ਬੱਚੇ ਦਾ ਨੁਕਸਾਨ ਹੋ ਰਿਹਾ, ਕਿਉਂਕਿ ਮਾਂ ਪਿਓ ਆਪ ਕੋਚ ਬਣ ਰਿਹਾ, ਕੋਚ ਨਹੀਂ ਬਣ ਸਕਦੇ।
ਹਾਂ
ਜੋ ਉਹਨਾਂ ਨੂੰ ਨੌਲੇਜ ਆ ਉਹਨਾਂ ਨੂੰ ਨੌਲੇਜ ਆ, ਸਾਨੂੰ ਨੌਲੇਜ ਸਾਨੂੰ ਨੌਲੇਜ ਆ। ਸੋ ਮੈਂ ਵੇਖਿਆ ਦੋ ਤਿੰਨ ਮਾਪਿਆਂ ਨੇ ਇੱਦਾਂ ਨਾ ਆਪਣੇ ਬੱਚਿਆਂ ਦਾ ਜਿਹੜਾ ਸਿਸਟਮ ਖਰਾਬ ਕਰਤਾ। ਮਾਂ ਪਿਓ ਅਵੇਅਰ ਨੇ, ਬਹੁਤ ਵੱਡੀ ਗੱਲ ਆ ਔਰ ਹੋਣਾ ਵੀ ਚਾਹੀਦਾ, ਕਿਉਂਕਿ ਅੱਜ ਦਾ ਜ਼ਮਾਨਾ ਇਹੀ ਹੈ ਕਿ ਮਾਂ ਪਿਓ ਦਾ ਇੱਕ ਇੱਕ ਬੱਚਾ ਉਹ ਜਿੰਨਾ ਨਾਲ ਰਹਿਣਗੇ ਉਨਾ ਵਧੀਆ ਆ। ਪਰ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਜਿਹੜੀ ਕੋਚ ਕੋਚਿੰਗ ਕਰ ਰਹੇ ਨਾ, ਬਹੁਤ ਸੋਚ ਸਮਝ ਕੇ ਕਰ ਰਹੇ। ਕੋਚਿੰਗ ਬੜਾ ਸੌਖਾ ਕੰਮ ਨਹੀਂ ਆ, ਕਿੱਦਾਂ ਉਹਦਾ ਸ਼ਡਿਊਲ ਤਿਆਰ ਕਰਨਾ ਹੈ, ਕਿੱਦਾਂ ਉਹਦਾ ਇੱਕ ਕੰਪੀਟੀਸ਼ਨ ਕਿੱਥੇ ਆ, ਆਫ ਸੀਜ਼ਨ ਕਿੱਥੇ ਆ, ਪੀਕ ਸੀਜ਼ਨ ਕਿੱਥੇ ਆ, ਡੀ ਲੋਡਿੰਗ ਕੀ ਆ, ਲੋਡਿੰਗ ਕੀ ਆ, ਇਹ ਸਾਰਾ ਮੈਥਮੈਟਿਕ ਦੇ ਨਾਲ ਚੱਲਦਾ ਕੰਮ।
ਹੂੰ
ਸੋ ਇਹ ਚੀਜ਼ਾਂ ਮੈਂ ਦੱਸਣਾ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਸਾਰੇ ਮਾਪਿਆਂ ਨੂੰ ਕਿ ਉਹਦੀ ਟ੍ਰੇਨਿੰਗ 'ਚ ਇੰਟਰਫੇਅਰ ਘੱਟ ਕਰੋ। ਉੱਦਾਂ ਤੁਹਾਡੀ ਇੰਟਰਫੇਅਰ ਹੋਣੀ ਚਾਹੀਦੀ ਕਿ ਬੇਟਾ ਕਿਹੜਾ ਇਕਵਿਪਮੈਂਟ ਚਾਹੀਦਾ, ਕਦੋਂ ਚਾਹੀਦਾ, ਉਹ ਲੈ ਕੇ ਦੇਣਾ ਚਾਹੀਦਾ ਆ।
ਬਿਲਕੁਲ। ਇੱਕ ਮੈਂ ਹੁਣ ਵੀ ਸੋਚ ਰਿਹਾ ਸੀਗਾ ਵੀ ਆਪਣੇ ਤੇ ਦਬਾਅ ਕੋਈ ਨਹੀਂ ਸੀਗਾ, ਮੰਨ ਲਾ ਜ- ਉਹਨਾਂ ਨੂੰ ਪਤਾ ਸੀਗਾ ਯਾਰ ਕੋਈ ਗੱਲ ਨਹੀਂ, ਜੋ ਬਣ ਗਏ ਚੰਗਾ ਹੀ ਹੈ ਹਨਾ।
ਜੀ।
ਹੁਣ ਆਇਆ ਵੀ ਹੁਣ ਇੱਕ ਗੱਲ ਇਹ ਵੀ ਹੈ, ਜਿੰਨਾ ਜਵਾਕਾਂ ਨੂੰ ਆਪਾਂ ਉਹ ਦਿੰਦੇ ਆ ਸਾਰਾ ਧਾਮ ਝਾਮ ਜਾ, ਉਹਨਾਂ ਜਵਾਕ ਤੇ ਦਬਾਅ ਵੀ ਤਾਂ ਰੱਖਿਆ ਜਾਂਦਾ ਵੀ ਬਸ ਕੱਲ ਨੂੰ ਤੂੰ ਟਾਈਸਨ ਬਣ ਕੇ ਹੀ ਬਾਹਰ ਨਿਕਲਣਾ, ਨਹੀਂ ਤਾਂ ਤੇਰੇ ਪੈ ਜਾਣਗੇ ਬਹੁਤ।
ਇਹ ਗੱਲ ਸਹੀ ਹੈ। ਪਹਿਲਾਂ ਜਦੋਂ ਅਸੀਂ ਖੇਡਦੇ ਰਹੇ ਹਾਂ, ਇਹ ਮੇਰਾ ਛੋਟਾ ਵੀਰ ਆ, ਸਾਡੇ ਨਾਲ ਖੇਡਿਆ ਵੀ ਆ, ਟ੍ਰੇਨਿੰਗ ਵੀ ਕਰਾਉਂਦੇ ਆ। ਸੋ ਉਦੋਂ ਸਹੂਲਤਾਂ ਬਹੁਤ ਘੱਟ ਸੀਗੀਆਂ।
ਹਾਂ
ਉਦੋਂ ਸਹੂਲਤਾਂ ਯਾਰ ਜਲੰਧਰ ਤੋਂ ਪਠਾਨਕੋਟ ਤੋਂ ਜਲੰਧਰ ਜਿਹੜਾ ਪੰਜ ਘੰਟੇ ਲੱਗ ਜਾਂਦੇ ਤੇ ਬੱਸ 'ਤੇ ਹੀ ਬੈਠੇ ਰਹਿਣਾ, ਉਹ ਵੀ ਕਹਿਣਾ ਯਾਰ ਪੰਜਾਹ ਰੁਪਏ ਬਚਾ ਲਾਂਗੇ, ਸ਼ਾਮੀ ਜੂਸ ਪੀ ਲਾਂਗੇ, ਟ੍ਰੇਨ 'ਚ ਹੀ ਚੱਲਦੇ ਆ। ਅੱਜ ਕੱਲ੍ਹ ਇੰਨੀ ਕੁ ਜ਼ਿਆਦਾ ਅਵੇਅਰਨੈਸ ਹੋਈ ਆ, ਇੰਨਾ ਕੁ ਜ਼ਿਆਦਾ ਸਹੂਲਤ ਆ, ਉਨਾ ਹੀ ਉਹ ਡਾਊਨ ਜਾ ਰਹੀ ਆ ਪਰਫਾਰਮੈਂਸ। ਹੁਣ ਜਿੰਨੇ ਵੀ ਹੋਸਟਲ ਲਾ ਲਓ, ਜਿੰਨੇ ਵੀ ਤੁਸੀਂ ਟ੍ਰੇਨਿੰਗ ਸੈਂਟਰ ਲਾ ਲਓ, ਉਹ ਕਹਿੰਦੇ ਸਾਨੂੰ ਆਹ ਚੀਜ਼ ਚਾਹੀਦੀ ਹੈ, ਏ ਸੀ ਹੋਸਟਲ ਚਾਹੀਦਾ ਜੀ, ਰੋਟੀ ਸਾਨੂੰ ਇੰਨੇ ਵੇਲੇ ਚਾਹੀਦੀ ਹੈ। ਸੋ ਕਹਿਣ ਦਾ ਮਤਲਬ ਸਹੂਲਤ ਵੱਧ ਮਿਲ ਗਈ ਹੈ ਪਲੇਅਰਾਂ ਨੂੰ, ਪਰ ਉਹ ਪਰਫਾਰਮੈਂਸ ਸਾਡੀ ਨਹੀਂ ਆ ਰਹੀ। ਪੰਜਾਬ ਦੀ ਤੁਸੀਂ ਵੇਖੋ ਗ੍ਰਾਫ ਕਿੰਨਾ ਡਾਊਨ ਹੋ ਗਿਆ।
ਕਿੱਥੇ ਅਸੀਂ ਪਹਿਲੇ ਤਿੰਨਾਂ 'ਚ ਆਉਣ ਵਾਲੇ ਬੰਦੇ ਸੀਗੇ, ਹੁਣ ਦਸਾਂ ਵੀਹਾਂ 'ਚ ਆ ਰਹੇ। ਪਰ ਹੁਣ ਪੰਜਾਬ ਸਪੋਰਟਸ ਡਿਪਾਰਟਮੈਂਟ ਜਾਂ ਕੋਚਿਸ ਲੱਗੇ ਹੋਏ ਨੇ, ਨਰਸਰੀਆਂ ਹੋਈਆਂ ਨੇ, ਹੋਰ ਬੜੀਆਂ ਚੀਜ਼ਾਂ ਆਈਆਂ ਨੇ, ਤੇ ਉਹਦੇ ਨਾਲ ਮੈਨੂੰ ਲੱਗਦਾ ਕਿ ਪੰਜਾਬ ਦਾ ਗ੍ਰਾਫ ਮੁੜ ਕੇ ਇੱਕ ਵਾਰ ਉੱਪਰ ਆਊਗਾ।
ਹਰਪ੍ਰੀਤ, ਜਦੋਂ ਟਾਈਸਨ ਹਰਾਇਆ, ਕਿਉਂਕਿ ਚਾਈਨਾ ਦਾ ਪਲੇਅਰ ਉਤੋਂ ਐਡਾ ਵੱਡਾ ਨਾਂ ਹੈ ਨਾ, ਤਾਂ ਯਾਰ ਚਾਈਨਾ ਵਾਲੇ ਤਾਂ ਲੋਟ ਹੀ ਨਹੀਂ ਆਉਂਦੇ ਕਿਸੇ ਤੋਂ, ਉਹ ਤਾਂ ਮਾਰਦੇ ਹੀ ਛਾਲਾਂ ਛੂਲਾਂ ਬਹੁਤ ਆ, ਕਿਹੜੇ ਹਿਸਾਬ ਨਾਲ ਲੋਟ ਕੀਤਾ?
ਵੀਰੇ, ਮਤਲਬ ਕਿ ਜਦੋਂ ਮੈਂ ਉੱਥੇ ਫਾਈਟ ਕਰਨ ਗਿਆ ਨਾ, ਪਹਿਲਾਂ ਤਾਂ ਪਹਿਲਾਂ ਆਪਾਂ ਆਪਣੇ ਜਿਹੜੇ ਸ਼ਹੀਦ ਆਪਣੇ ਹੋਏ, ਯੋਧੇ ਹੋਏ, ਉਹਨਾਂ ਦਾ ਨਾਂ ਤੇ ਆਇਆ। ਦੂਜੀ ਗੱਲ ਇਹ ਕਿ ਉੱਥੋਂ ਦੀ ਜਿੰਨੀ ਜਨਤਾ ਬੈਠੀ ਸਾਰੇ ਟਾਈਸਨ, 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 ਤੇ ਮੈਂ ਤੇ ਮੇਰਾ ਨਾਲ ਜਿਹੜਾ ਕੋਚ ਗਿਆ ਨਾਲ, ਅਸੀਂ ਦੋਨੇ ਜਾਣੇ, ਤੇ ਫਾਈਟ ਸ਼ੁਰੂ ਹੋਈ, ਪਹਿਲਾ ਰਾਊਂਡ ਲੱਗਾ, ਹਾਂ, ਬਹੁਤ ਬਹੁਤ ਜ਼ਿਆਦਾ ਰੌਲਾ, ਜਿੱਦਾਂ ਆਪਾਂ ਕਹਿ ਆਪਾਂ ਲਾ ਲਓ ਆਪਣੇ ਕੋਲ ਪੰਜਾਬ 'ਚ ਹੀ ਕੋਈ ਹੁੰਦਾ ਤੇ ਕਿੰਨਾ ਰੌਲਾ ਹੋ ਜਾਂਦਾ ਹੈ, ਉਧਰ ਟਾਈਸਨ ਟਾਈਸਨ ਚੱਲਾ। ਦੂਜੇ ਰਾਊਂਡ ਫਾਈਟ ਸਟਾਰਟ ਹੋਈ ਤੇ ਮੈਂ ਉਹਨੂੰ ਲੈਫਟ ਹੁੱਕ, ਜਿੱਦਾਂ ਆਪਾਂ ਕਹਿ ਸਕਦੇ, ਪੰਚ ਲੱਗਾ ਚਿੰਨ ਤੇ, ਤੇ ਉਹ ਥੱਲੇ ਡਿੱਗ ਗਿਆ ਉਹ।
ਹੂੰ
ਤੇ ਸਾਰੀ ਜਨਤਾ ਸ਼ਾਂਤ, ਤੇ ਉਸ ਤੋਂ ਬਾਅਦ ਫਿਰ ਇੰਡੀਆ ਇੰਡੀਆ ਹੋਣੀ ਸ਼ੁਰੂ ਹੋ ਗਈ।
ਤੇ ਮੰਨ ਲਾ ਪਹਿਲਾਂ ਜਦੋਂ ਮੰਨ ਲਾ ਇੱਕ ਸਪੋਰਟ ਕਿੱਦਾਂ ਦੀ ਹੁੰਦੀ ਹੈ, ਜਦੋਂ ਮੰਨ ਲਾ ਕਰਾਊਡ ਹੈ ਨਾ ਸਪੋਰਟ ਕਰਦੀ ਹੈ ਕਿਸੇ ਬੰਦੇ ਦੀ, ਤੇ ਜਿਹੜਾ ਦੂਜੇ ਮੰਨ ਲਾ ਹੁਣ ਤੂੰ ਇਕੱਲਾ ਹੀ ਰਹਿ ਗਿਆ ਇੱਕ ਤਰ੍ਹਾਂ ਦਾ, ਤੇਰਾ ਆਸਟ੍ਰੇਲੀਆ ਟੀਮ ਵਾਲਾ ਕੰਮ ਆ ਵੀ ਇੰਡੀਆ 'ਚ ਖੇਡਦੀ ਆ, ਸਾਰੇ ਹੈ ਇੱਧਰਲੇ, ਪਰ ਉਹ ਫਿਰ ਵੀ ਛੱਡਦੇ ਨਹੀਂ ਖੇੜਾ, ਮਤਲਬ ਉਦੋਂ ਮਾਨਸਿਕ ਸਥਿਤੀ ਕਿੱਦਾਂ ਦੀ ਹੁੰਦੀ ਹੈ ਫਿਰ ਬੰਦੇ ਦੀ?
ਹਾਂਜੀ, ਹਾਂ,
ਮੰਨ ਲਾ ਜੇ ਆਪਾਂ ਇਕੱਲਾ ਹੀ ਰਹਿ ਗਿਆ ਮੈਦਾਨ 'ਚ ਵੀ ਤੇ ਜਨਤਾ 'ਚ ਵੀ।
ਵੇਖੋ ਜੀ, ਵੇਖੋ ਜੀ, ਜਿਹੜਾ ਪਲੇਅਰ ਆ ਨਾ, ਭਾਵੇਂ ਛੋਟੇ ਲੈਵਲ ਦਾ ਭਾਵੇਂ ਵੱਡੇ ਲੈਵਲ ਦਾ, ਮੈਚ ਤੋਂ ਪਹਿਲਾਂ ਹਰ ਕੋਈ ਕਹਿ ਆਪਾਂ ਜਾਂ ਡਰ ਕਹਿ ਦਈਏ ਜਾਂ ਟੈਨਸ਼ਨ ਕਹਿ ਦਈਏ, ਹਰ ਤਰ੍ਹਾਂ ਦੀ ਹੁੰਦੀ ਹੁੰਦੀ ਆ, ਕਿ ਉਹਦੇ ਨਾਲ ਇਹ ਹੋ ਜਾਂਦਾ ਕਿ ਪਲੇਅਰ ਨੇ ਇੱਕ ਤਿਆਰੀ ਕੀਤੀ ਹੁੰਦੀ, ਉਹਦੇ ਵਿੱਚ ਪਲੇਅਰ ਨੂੰ ਇਹ ਹੁੰਦਾ ਹੈ ਕਿ ਮੈਂ ਆਪਦਾ ਬੈਸਟ ਦੇਵਾਂ, ਕਿ ਜਿੰਨਾ ਵੀ ਆਪਣਾ ਹਾਰ ਜਿੱਤ ਅਲੱਗ ਚੀਜ਼ ਰਹਿ ਗਈ, ਕਿ ਆਪਣਾ ਮੈਂ ਰਿੰਗ ਦੇ ਵਿੱਚ ਜਾ ਕੇ ਬੈਸਟ ਦੇਵਾਂ।
ਹੂੰ
ਜਦੋਂ ਪਲੇਅਰ ਰਿੰਗ ਦੇ ਵਿੱਚ ਫਿਰ ਚਲੇ ਜਾਂਦਾ ਹੈ, ਫਿਰ ਉਹ ਤੋਂ ਬਾਅਦ ਫਿਰ ਪੁੱਛੋ ਹੀ ਨਾ ਕੀ ਕੁਝ ਹੋ ਜਾਂਦਾ।
ਫਿਰ ਮੰਨ ਲਾ ਅਗਲਾ ਆਪਦਾ ਟਾਰਗੇਟ ਹੀ ਦਿਖਦਾ ਨਾ।
ਹਾਂ ਹਾਂ
ਤੇ ਜਿਹੜਾ ਮੰਨ ਲਓ ਉਦੋਂ ਪਹਿਲਾਂ ਜਦੋਂ, ਕਿਉਂਕਿ ਜਦੋਂ ਉਹ ਸਿਆਣੇ ਕਹਿੰਦਾ ਵੀ ਜਿਹੜਾ ਹੈਗਾ ਡਰ ਜ਼ਿਆਦਾ ਵੱਡਾ ਹੁੰਦਾ, ਮੁਸੀਬਤ ਐਡੀ ਵੱਡੀ ਨਹੀਂ ਹੁੰਦੀ ਹੈ ਨਾ। ਮਤਲਬ ਖੇਡਣ ਤੋਂ ਜਿਹੜਾ ਆਪਾਂ ਕਹੀਏ ਪਹਿਲਾਂ ਤੇ ਪੰਦਰਾਂ ਵੀਹ ਮਿੰਟ ਹੁੰਦੇ ਆ, ਬੰਦਾ ਕਿੱਦਾਂ ਰਿਲੈਕਸ ਕਰਦਾ ਆਪਦੇ ਆਪ ਨੂੰ?
ਆਪਾਂ ਵੇਖੋ ਜੀ, ਆਪਾਂ ਪਹਿਲੀ ਗੱਲ ਤਾਂ ਆਪਾਂ ਏਡੇ ਤਕੜੇ, ਜਿੱਦਾਂ ਕਹਿ ਸਕਦੇ ਪੰਜਾਬ ਆਪਣਾ ਕਿੰਨਾ ਇਤਿਹਾਸਿਕ ਆ, ਤੇ ਜਦੋਂ ਮੈਂ ਕਿਤੇ ਵੀ ਮੈਂ ਫਾਈਟ ਕਰਨ ਜਾਂਦਾ, ਪਹਿਲਾਂ ਮੈਂ ਆਪਣੇ ਸ਼ਹੀਦਾਂ ਦਾ ਨਾਂ ਤੇ ਆਪਣੇ ਗੁਰੂਆਂ ਦਾ ਨਾਂ ਤੇ ਕੇ ਆਪਾਂ ਰਿੰਗ 'ਚ ਜਾਈਦਾ ਹੈ। ਜਦੋਂ ਰਿੰਗ 'ਚ ਪੈਰ ਪੈਂਦਾ ਹੈ ਤੇ ਆਪਣਾ ਡਰ, ਕੋਈ ਵੀ ਟੈਨਸ਼ਨ ਸਭ ਫ੍ਰੀ ਹੋ ਜਾਂਦਾ, ਫਿਰ ਬਸ ਜਿੱਤਣਾ ਹੈ ਤੇ ਜਿੱਤਣਾ ਹੈ ਬਸ।
ਤੇ ਜਿਹੜਾ ਹੈਗਾ ਇੱਕ ਇਹ ਵੀ ਆ, ਕਿਉਂਕਿ ਜਿਹੜਾ ਚਾਈਨੀਜ਼ ਆ ਹੈ ਨਾ, ਜਾਂ ਆਪਾਂ ਗੱਲ ਕਰੀਏ ਉਹ ਇੰਨਾ ਆਪਾਂ ਕਹੀਏ ਉਹਨਾਂ ਦੀ ਡਾਈਟ ਤੇ ਬੜਾ ਧਿਆਨ ਹੁੰਦਾ, ਛੋਟੇ ਛੋਟੇ ਹੁੰਦੇ ਤੋਂ ਜਵਾਕ ਨੂੰ ਉਹ ਪਾਉਂਦੇ ਆਪਾਂ ਜਿਹੜੀਆਂ ਵੀਡੀਓ 'ਚ ਦੇਖਦੇ ਹਾਂ ਵੀ ਸੱਤ ਸੱਤ ਅੱਠ ਅੱਠ ਸਾਲ ਦੇ ਜਵਾਕ ਹੈ ਨਾ ਇਦਾਂ ਦੇ ਹੁੰਦੇ ਆ, ਤਾਂ ਉਹਨਾਂ ਦੀ ਫਲੈਕਸੀਬਿਲਟੀ ਸੀ ਹੁੰਦੀ ਹੈ ਜ਼ਿਆਦਾ, ਆਪਣੇ ਨਾਲ ਫਰਕ ਹੁੰਦਾ ਤੇ ਨਹੀਂ ਹੁੰਦਾ?
ਹੂੰ ਬਿਲਕੁਲ, ਬਹੁਤ ਬਹੁਤ ਜ਼ਿਆਦਾ, ਮਤਲਬ ਮੇਰੇ ਨਾਲ ਡਿਫਰੈਂਟ ਸੀ, ਫਿਟ ਸੀ, ਮਤਲਬ ਬੋਡੀ ਤੋਂ ਬਹੁਤ ਕਾਫੀ ਸਟਰੋਂਗ ਸੀ। ਪਰ ਚਲੋ ਗੁਰੂ ਸਾਹਿਬ ਦੀ ਇੰਨੀ ਕਿਰਪਾ ਰਹੀ ਕਿ ਆਪਾਂ ਉਹਨੂੰ ਤੀਜਾ ਰਾਊਂਡ ਨਹੀਂ ਲਾਉਣ ਦਿੱਤਾ, ਦੂਜੇ ਰਾਊਂਡ ਉਹਨੂੰ ਨਾਕਆਊਟ ਕਰਤਾ।